ਮੈਂ ਅੱਜ ਮੁਕਤਸਰ ਆਇਆ ਤੇ ਮੈਂ ਮੀਟਿੰਗ ਕਰਾਉਣ ਸੀ ਜ਼ਿਲ੍ਹਾ ਕਮੇਟੀ ਦੀ, ਪਰ ਇੱਥੇ ਆ ਕੇ ਨਵੀਂ ਗੱਲ ਸਮਝ ਆਈ ਆ, ਜਿਹੜੀ ਗੱਲ ਅਸੀਂ ਲਗਾਤਾਰ ਜਿਹਦੇ ਖਿਲਾਫ ਲੜਦੇ ਹਾਂ ਬਈ ਮਜ਼ਦੂਰਾਂ ਦੇ ਉੱਤੇ ਜ਼ਬਰ ਹੋ ਰਿਹਾ ਉੱਚੀਆਂ ਜਾਤੀਆਂ ਵੱਲੋਂ, ਜਾਤ ਨੂੰ ਨੀਵੇਂ ਸਮਝ ਕੇ, ਕਈ ਵਾਰੀ ਜਾਤਾਂ ਦਾ ਨਾਂ ਲੈ ਕੇ। ਉਹ ਘਟਨਾ ਵਾਪਰੀ ਆ ਕੱਲ੍ਹ ਪਿੰਡ ਜੰਮੂਆਣਾ ਦੇ ਵਿੱਚ, ਜਿੱਥੇ ਇੱਕ ਮੁੰਡਾ ਜੋਰਾ ਸਿੰਘ ਜੀ ਦਾ ਛੋਟਾ ਨਾਮ ਵਿੱਕੀ ਆ, ਉਹਨੂੰ ਮੌਜੂਦਾ ਸਰਪੰਚ ਨੇ ਆਪਣੇ ਘਰ ਸੱਦਿਆ। ਉੱਥੇ ਉਹਦੇ ਨਾਲ ਹੋਰ ਬੰਦੇ ਇਕੱਠੇ ਸੀਗੇ। ਉਹਨਾਂ ਨੇ ਉਹਨੂੰ ਸੱਦ ਕੇ ਆਪਣੇ ਘਰ 'ਚ ਬੇਤਹਾਸ਼ਾ ਕੁੱਟਿਆ, ਬਹੁਤ ਜ਼ਿਆਦਾ ਕੁੱਟ ਮਾਰ ਕੇ ਉਹਨੂੰ ਕੱਢਿਆ। ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਤੇ ਜਦੋਂ ਉਹ ਹਸਪਤਾਲ ਗਿਆ, ਉਹਦੇ ਮਗਰ ਵੀ ਬੰਦੇ ਭੇਜੇ, ਹਸਪਤਾਲ 'ਚ ਜਾ ਕੇ ਵੀ ਕੁੱਟਿਆ। ਸੋ ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਬਈ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਉਸ ਮੁੰਡੇ ਨੂੰ ਕੁੱਟਿਆ, ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹ ਆਪਣੇ ਆਪ ਨੂੰ ਉੱਚ ਜਾਤੀ ਦੇ ਸਮਝਦੇ ਆ, ਇਹ ਮਜ਼ਦੂਰ ਆ, ਇਸ ਕਰਕੇ ਐੱਸਸੀ ਐੱਸਟੀ ਐਕਟ ਵੀ ਲਾਇਆ ਜਾਵੇ ਤੇ ਹੋਰ ਵੀ ਬਣਦੀਆਂ ਧਾਰਾਵਾਂ ਦੇ ਤਹਿਤ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹਦੇ ਲਈ ਜੇ ਕਿਤੇ ਸਾਨੂੰ ਢਿੱਲ ਨਜ਼ਰ ਆਈ ਤੇ ਮੈਂ ਅੱਜ ਆਪਣੀ ਇਸ ਜ਼ਿਲ੍ਹਾ ਕਮੇਟੀ ਦੇ ਵਿੱਚ ਫੈਸਲਾ ਕਰਾ ਕੇ ਚੱਲਿਆ ਬਈ ਇਸ ਅੱਤਿਆਚਾਰ ਦੇ ਖਿਲਾਫ ਸਾਡੀ ਜਥੇਬੰਦੀ, ਸਾਡੀ ਜ਼ਿਲ੍ਹਾ ਕਮੇਟੀ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕਰੂਗੀ ਤੇ ਉਦੋਂ ਤੱਕ ਲੜੂਗੀ ਜਿੰਨਾ ਚਿਰ ਤੱਕ ਉਸ ਪੀੜਤ ਬੰਦੇ ਨੂੰ ਇਨਸਾਫ ਨਹੀਂ ਮਿਲ ਜਾਂਦਾ।